ਮਾਮਲਾ ਬਟਾਲਾ ਅਧੀਨ ਪੈਂਦੇ ਪਿੰਡ ਦਾਲਮ ਨੰਗਲ ਤੋਂ ਸਾਹਮਣੇ ਆਇਆ, ਜਿੱਥੇ ਸਰਕਾਰ ਨੇ ਪਿੰਡ ਦੇ ਵਿਕਾਸ ਕਾਰਜਾਂ ਲਈ 1 ਕਰੋੜ 35 ਲੱਖ ਰੁਪਏ ਦੀ ਗ੍ਰਾਂਟ ਭੇਜੀ ਸੀ, ਪਰ ਪਿੰਡ ਦੇ ਕੁਝ ਲੋਕਾਂ ਨੇ ਆਰੋਪ ਲਗਾਏ ਹਨ ਕਿ ਪਿੰਡ ਦੇ ਸਰਪੰਚ ਨੇ ਵਿਕਾਸ ਲਈ ਆਏ 1 ਕਰੋੜ ਦੀ ਗ੍ਰਾਂਟ ਵਿੱਚ ਘਪਲੇਬਾਜ਼ੀ ਕੀਤੀ ਹੈ, ਜਿਸ ਦੇ ਚੱਲਦੇ ਇਹ ਸ਼ਿਕਾਇਤ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਕੋਲ ਵੀ ਪਹੁੰਚੀ, ਲੇਕਿਨ ਸ਼ਿਕਾਇਤਕਰਤਾ ਅਮਰਪ੍ਰੀਤ ਸਿੰਘ ਦੀ ਕਿਤੇ ਸੁਣਵਾਈ ਨਾ ਹੋਣ ਕਰਕੇ ਫਿਰ ਅਮਰਪ੍ਰੀਤ ਸਿੰਘ ਨੇ ਇਸ ਘਪਲੇਬਾਜ਼ੀ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿੱਥੇ ਕਰੀਬ 1.5 ਸਾਲ ਬਾਅਦ ਮਾਨਯੋਗ ਹਾਈ ਕੋਰਟ ਨੇ ਪੰਚਾਇਤ ਵਿਭਾਗ ਨੂੰ ਆਦੇਸ਼ ਜਾਰੀ ਕਰ ਦਿੱਤੇ ਕਿ ਇਸ ਪਿੰਡ ਵਿੱਚ ਹੋਏ ਵਿਕਾਸ ਕਾਰਜਾਂ ਦੀ ਜਾਂਚ ਕਰਕੇ ਰਿਪੋਰਟ ਤਿਆਰ ਕਰਕੇ ਕੋਰਟ ਨੂੰ ਭੇਜੀ ਜਾਵੇ, ਜਿਸ ਤੋਂ ਬਾਅਦ ਪੰਚਾਇਤੀ ਵਿਭਾਗ ਦੀ ਟੀਮ ਐਸਡੀਓ ਦੀ ਅਗਵਾਈ ਵਿੱਚ ਪਿੰਡ ਪਹੁੰਚੀ ਤੇ ਵਿਕਾਸ ਕਾਰਜਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਤੇ ਪੰਚਾਇਤੀ ਵਿਭਾਗ ਦੇ ਐਸਡੀਓ ਗਗਨਦੀਪ ਸਿੰਘ ਨੇ ਕਿਹਾ ਕਿ ਵਿਭਾਗ ਨੂੰ ਮਿਲੇ ਮਾਨਯੋਗ ਕੋਰਟ ਦੇ ਹੁਕਮਾਂ ਮੁਤਾਬਕ ਇਹ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟ ਬਣਾ ਕੇ ਵਿਭਾਗ ਅਤੇ ਮਾਨਯੋਗ ਕੋਰਟ ਨੂੰ ਭੇਜੀ ਜਾਵੇਗੀ।
ਵਿਕਾਸ ਕਾਰਜ ਗ੍ਰਾਂਟ ਦੇ ਹਿਸਾਬ ਨਾਲ ਨਹੀਂ ਜੀ ਹੋਏ, ਜਿੰਨੀ ਗ੍ਰਾਂਟ ਆਈ ਹੈ ਨਾ। ਵਿਕਾਸ ਕਾਰਜ ਕੀਤੇ ਨੇ, ਪਰ ਓਨੇ ਜੇ ਹੋਏ ਨਹੀਂ ਜਿੰਨੇ ਹੋਣੇ ਚਾਹੀਦੇ।
ਮਤੇ ਦੇ ਸਾਈਨ ਵੀ ਤੁਹਾਡੇ ਹੁੰਦੇ ਰਹੇ?
ਹਾਂਜੀ।
ਮਤੇ ਦੇ ਸਾਈਨ ਵੀ ਤੁਹਾਡੇ ਹੋਏ?
ਮਤਲਬ ਮੇਰੇ ਨਾਲ ਬਹੁਤ ਇਹਦੀ ਸਲਾਹ ਨਹੀਂ ਸੀ ਕੋਈ, ਘੱਟ ਹੀ ਮੇਰੇ ਤੋਂ ਕਰਵਾਏ ਸਾਈਨ, ਕਰਵਾਏ ਥੋੜ੍ਹੇ ਮਤਿਆਂ ਤੇ, ਬਾਕੀ ਉਹਨੇ ਆਪਣੇ ਖਾਸ ਮੈਂਬਰਾਂ ਕੋਲ ਹੀ ਕਰਵਾਏ।
ਕਿਉਂਕਿ ਲਗਾਤਾਰ ਤੁਸੀਂ ਸਾਈਨ ਕੀਤੇ ਆ ਤੇ ਤਾਂ ਹੀ ਪੈਸੇ ਵੀ ਨਿਕਲੇ।
ਪੈਸੇ ਵੇਖੋ, ਪੈਸੇ ਤੇ ਨਿਕਲਦੇ ਰਹੇ ਆ, ਪਰ ਹੁਣ ਲਾਉਣ ਦੇ ਤੇ ਇਹਨੇ ਹੀ ਨਾ। ਕੀ ਪਤਾ ਕੀ ਕਰਦਾ ਰਿਹਾ, ਕੀ ਨਹੀਂ, ਸਾਡੀ ਕਦੀ ਕੋਈ ਸਲਾਹ ਨਹੀਂ ਲਈ, ਕੋਈ ਪੁੱਛਿਆ ਹੀ ਨਹੀਂ ਕਦੀ ਸਾਨੂੰ ਵੀ ਆਹ ਕੰਮ ਕਰੀਏ ਨਾ ਕਰੀਏ।
ਅੱਛਾ, ਕਿ ਜਿਸ ਤਰੀਕੇ ਨਾਲ ਵੇਖਿਆ ਜਾਵੇ ਕਿ 1.5 ਕਰੋੜ ਦੇ ਕਰੀਬ ਹੈ, 1 ਕਰੋੜ 35 ਲੱਖ।
ਹਾਂਜੀ, ਹਾਂਜੀ।
ਤੇ ਉਹ ਪੈਸੇ ਲੱਗੇ ਕਿਤੇ, ਲੱਭਦੇ ਪਏ ਨੇ ਜੇ?
ਨਹੀਂ ਜੀ, ਆਹ ਜਿਹੜੀ ਸ਼ਮਸ਼ਾਨ ਘਾਟ ਮਿਲਣ ਡਏ ਆ ਨਾ, ਇਹ 18 ਲੱਖ ਰੁਪਈਆ ਆਇਆ ਸੀਗਾ ਤਿੰਨਾਂ ਸ਼ਮਸ਼ਾਨ ਘਾਟ, ਸਾਡੇ ਤਿੰਨ ਸ਼ਮਸ਼ਾਨ ਘਾਟ ਨੇ।
ਹਾਂਜੀ।
ਤੇ ਆਹ ਬਰਾਂਡੇ, ਚਾਰ ਦੀਵਾਰੀਆਂ, ਸਭ ਕੁਝ ਪਹਿਲਾਂ ਹੋਇਆ ਸੀ। ਤੁਸੀਂ ਆਪ ਹਿਸਾਬ ਲਾ ਲਓ ਵੀ 6 ਲੱਖ ਰੁਪਈਆ ਇੱਕ ਆਉਂਦਾ ਸ਼ਮਸ਼ਾਨ ਘਾਟ ਨੂੰ। 6 ਲੱਖ ਲੱਗ ਸਕਦਾ ਇੰਨੇ ਤੁਸੀਂ ਵੇਖ ਹੀ ਲਿਆ, 6 ਲੱਖ 'ਚ ਤੇ ਕਈ ਕੁਝ ਬਣ ਜਾਂਦਾ।
ਸੜਕਾਂ ਤੇ ਪੱਕੀਆਂ ਕਰਤੀਆਂ?
ਤੇ ਸੜਕਾਂ ਤੇ ਗੌਰਮੈਂਟ ਹੀ ਬਣੀਆਂ ਨੇ। ਆਹ ਬਸ ਘਰਾਂ ਦੇ ਅਗਾੜੀ ਅਗਾੜੀ ਜਿਹੜੇ ਇੰਟਰਲੌਕ ਥੋੜ੍ਹੀ ਥੋੜ੍ਹੀ ਲਾਈ।
ਇੰਟਰਲੌਕਿੰਗ ਟਾਈਲਾਂ।
ਹਾਂਜੀ, ਹਾਂਜੀ, ਇਹ ਲਾਈ ਹੈ, ਇਹ ਲਾਈ।
ਯਾਨੀ ਕਿ ਤੁਸੀਂ ਲੱਗਦਾ ਕਿ ਨਹੀਂ ਪੈਸੇ ਲੱਗੇ?
ਨਹੀਂ, ਪੂਰੇ ਪੈਸੇ ਨਹੀਂ ਲੱਗੇ। 1 ਕਰੋੜ 35 ਲੱਖ ਬਹੁਤ ਜ਼ਿਆਦਾ ਪੈਸਾ ਹੁੰਦਾ ਹੈ। ਅਜੇ ਨਰੇਗਾ ਵੱਖਰਾ ਹੈ ਜੀ, ਨਰੇਗਾ 'ਚ ਬਹੁਤ ਪੈਸਾ ਆਇਆ। ਉਹ ਹੁਣ ਪਤਾ ਨਹੀਂ ਨਰੇਗਾ 'ਚ ਇਹਨਾਂ ਨੇ ਕੋਈ ਰਿਕਾਰਡ ਹੀ ਨਹੀਂ ਅਜੇ ਦੇਣ ਡਏ, ਪਤਾ ਨਹੀਂ ਕੀ ਕੀਤਾ ਕੀ ਨਹੀਂ।
ਹਾਂਜੀ, ਟੀਮ ਮੇਜਰਮੈਂਟ ਕਰ ਰਹੀ ਹੈ ਜੀ। ਇਹਨਾਂ ਨੂੰ ਕਿਹਾ ਵੀ ਪੂਰੀ ਇਮਾਨਦਾਰੀ ਨਾਲ ਮੇਜਰਮੈਂਟ ਕਰਿਓ ਆਪਣੀ ਨਾਲ, ਜੋ ਵੀ ਤੁਹਾਡਾ ਪ੍ਰੋਪਰ ਇਹਦਾ ਨਿਕਲ ਕੇ ਵੇਖਾਂਗੇ। ਬਾਕੀ ਜਿਹੜਾ ਕੋਈ ਨਰੇਗਾ ਦੇ ਵਿੱਚ ਕੰਮ ਕੀਤਾ ਜਾਂ ਦੂਸਰਾ ਕੰਮ ਕੀਤਾ ਵਾ ਪੰਚਾਇਤ ਦਾ, ਹੁਣ ਇਹ ਆਪਾਂ ਚੈੱਕ ਕਰਨਾ ਕਿ ਪੰਚਾਇਤ ਨੂੰ ਨਰੇਗਾ 'ਚ ਨਾ ਕਨਵਰਟ ਕਰਨ, ਨਰੇਗਾ ਨੂੰ ਪੰਚਾਇਤ 'ਚ, ਦੋਵਾਂ ਨੂੰ ਮਿਲਾ ਕੇ ਨਾ ਕਦੀ ਕਦੀ ਉਹ 'ਚ ਕੀਤਾ ਜੀ, ਕਦੀ ਇਹ 'ਚ ਕੀਤਾ, ਉਹ ਥੋੜ੍ਹਾ ਜਿਹਾ ਆਪਾਂ ਡਾਊਟਫੁਲ ਹੈਗਾ ਕੰਮ, ਉਹ ਜਿਹੜਾ ਕਲੀਅਰ ਕਰਾਂਗੇ ਹੁਣ ਆਪਾਂ।
ਅੱਛਾ, ਕਿੰਨੀ ਗ੍ਰਾਂਟ ਆਈ ਸੀ, ਕਿੰਨੇ ਦਾ ਗਬਨ ਲੱਗਦਾ ਤੁਹਾਨੂੰ?
ਗ੍ਰਾਂਟ ਜਿਹੜੀ ਜ਼ਿਆਦਾ ਆਈ ਹੈ, ਕਰੋੜ 1.5 ਕਰੋੜ ਦਾ ਗਬਨ ਹੈਗਾ ਜੀ, ਨਰੇਗਾ ਪਲੱਸ ਆਪਣਾ ਪੰਚਾਇਤ।
ਜਿਨ੍ਹਾਂ ਤੇ ਤੁਸੀਂ ਆਰੋਪ ਲਾ ਰਹੇ ਹੋ, ਉਹ ਮੌਜੂਦਾ ਸਰਪੰਚ ਨੇ? ਕਿਸ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਤੇ?
ਹਾਂ, ਇਹ ਮੌਜੂਦਾ ਸਰਪੰਚ ਨੇ ਜੀ। ਉਹ ਕਾਂਗਰਸ ਪਾਰਟੀ ਸੰਬੰਧ ਰੱਖਦੇ ਆ ਜੀ।
ਲੱਗਦਾ ਤੁਹਾਨੂੰ ਵੈਸੇ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਵਾਕਈ ਗਬਨ ਹੋਇਆ ਵਾ, ਜਿਸ ਤਰੀਕੇ ਨਾਲ ਇਹ ਪਿੰਡ ਦਾ ਬਣਿਆ ਵਾ ਧਰਮਸ਼ਾਲਾ ਵਗੈਰਾ, ਉੱਥੇ ਕੀ ਲੱਗਦਾ ਤੁਹਾਨੂੰ, ਕਿਸ ਤਰੀਕੇ ਨਾਲ ਗਬਨ ਵੇਖਦੇ ਤੁਸੀਂ?
ਹਾਂਜੀ ਸਰ। ਵੇਖੋ ਜੀ, ਆਪਣਾ ਅੱਛਾ ਆਪਾਂ ਮਿੰਤੀ ਮੈਜਰਮੈਂਟ ਹੀ ਕਰ ਰਹੇ ਆ ਨਾ, ਹੁਣ ਵੇਖਾਂਗੇ ਨਾ ਚ ਖਰਚਾ ਕਿੰਨਾ ਪਾਇਆ ਗਿਆ, ਉਹ ਤੋਂ ਪਤਾ ਲੱਗੇਗਾ ਵੀ ਮਤਲਬ ਖਰਚਾ ਕਿੰਨਾ ਪਾਇਆ ਗਿਆ ਵਾ ਤੇ ਕੰਮ ਹੋਇਆ ਕਿੰਨੇ ਦਾ ਵਾ, ਫਿਰ ਉਹ ਤੋਂ ਸਾਰਾ ਸਿੱਟਾ ਬਾਹਰ ਨਿਕਲੇਗਾ ਜੀ ਕੀ ਹੋਇਆਗਾ। ਪਰ ਜੋ ਮੈਂ ਚੈੱਕ ਕੀਤਾ ਵੀ ਸ਼ਮਸ਼ਾਨ ਘਾਟ ਤੇ ਪੈਸੇ ਲੱਗੇ, ਧਰਮਸ਼ਾਲਾ ਪੈਸੇ ਲੱਗੇ, ਓਨੇ ਪੈਸੇ ਲੱਗੇ ਨਹੀਂ ਹੈਗੇ। ਵੀ ਆਪਾਂ ਤੇ ਜੇ ਓਨੇ ਪੈਸੇ ਵੈਸੇ ਵੀ ਖਿਲਾਰ ਦਈਏ ਤੇ ਮੇਰੇ ਖਿਆਲ ਟਾਈਲਾਂ ਤੋਂ ਵੱਧ ਖਿਲਰ ਜਾਂਦੇ ਆ ਜੀ।
ਅੱਛਾ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਇਹ ਫਿਰ ਲੜਾਈ
ਇਹ 1.5 ਸਾਲ ਬਾਅਦ ਆ ਇੰਨਾ ਕੁਝ ਹੋਇਆ ਜੀ।
ਅੱਛਾ, ਕੀ ਸ਼ੁਰੂਆਤ ਕਿੱਦਾਂ ਕੀਤੀ ਤੁਸੀਂ?
ਸ਼ੁਰੂਆਤ ਜੀ ਪਹਿਲਾਂ ਮੈਂ ਆਪਣਾ ਆਰਟੀਆਈ ਪਾਈ ਸੀ ਆਪਣਾ ਦਫ਼ਤਰ, ਉੱਥੇ ਆਪਣਾ ਬਲਾਕ ਦਫ਼ਤਰ ਦੇ ਵਿੱਚ, ਉੱਥੇ ਜਾਂਦੇ ਰਹੇ ਬਾਰ-ਬਾਰ, ਸਾਨੂੰ ਅੱਜ ਕਰਦੇ ਹਾਂ ਜੀ, ਕੱਲ੍ਹ ਕਰਦੇ ਹਾਂ ਜੀ, ਤੁਹਾਨੂੰ ਅੱਜ ਐਪਲੀਕੇਸ਼ਨ ਦੇ ਦਿਓ ਜੀ, ਸਵੇਰੇ ਕਰਦੇ ਹਾਂ। ਸਾਨੂੰ ਰਿਕਾਰਡ ਦੇਣ ਤੇ ਹੀ ਘੱਟੋ ਘੱਟ ਸਾਲ ਲਾਤਾ ਵਾ। ਨਰੇਗਾ ਰਿਕਾਰਡ ਸਾਡੇ ਕੋਲ ਅਜੇ ਤੱਕ ਨਹੀਂ ਜੀ ਹੈਗਾ। ਕਾਰਨ ਕੀ ਆ ਵੀ ਘਪਲਾ ਜ਼ਿਆਦਾ ਵਾ ਤੇ ਰਿਕਾਰਡ ਤਾਂ ਨਹੀਂ ਦੇ ਪਾਉਂਦੇ ਜੀ। ਆਪਾਂ ਜੇ ਘਪਲਾ ਨਹੀਂ ਹੈਗਾ ਤੇ ਬੰਦਾ ਰਿਕਾਰਡ ਤੇ ਉੱਦਾਂ ਹੀ ਦੇ ਦਿੰਦਾ ਵੀ ਆਹ ਲਓ ਵੀ ਆਪਣਾ ਪੜ੍ਹੋ ਤੁਸੀਂ, ਆਪਣਾ ਸ਼ੱਕ ਕੱਢੋ ਆਪਣਾ, ਉਹ 'ਚ ਕਿਹੜੀ ਗੱਲ ਹੈ?
ਫਿਰ ਹੁਣ ਕਿਸ ਤਰੀਕੇ ਨਾਲ ਮਾਨਯੋਗ ਕੋਰਟ ਵੱਲੋਂ?
ਹਾਂਜੀ।
ਜਿਹੜੇ ਮਾਨਯੋਗ ਕੋਰਟ ਵੱਲੋਂ?
ਹਾਂ, ਮਾਨਯੋਗ ਆਪਣਾ ਭਰੋਸਾ ਜੀ ਕੋਰਟ ਤੇ ਪੂਰਾ ਜੀ, ਕੋਰਟ ਆਪਣਾ ਕੇ ਫੈਸਲਾ ਕੇ ਪਾਸੇ ਲਾਏ ਕਰੇਗੀ, ਵਧੀਆ ਕਰੇਗੀ। Okay, thank you.
Dalam panchayat 'ਚ ਅਸੀਂ ਹਾਜ਼ਰ ਹੋਏ ਹਾਂ, ਆਪਾਂ ਆਪਣੀ ਪੂਰੀ ਟੈਕਨੀਕਲ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਹਾਂ। ਸਾਨੂੰ ਮਾਨਯੋਗ ਹਾਈ ਕੋਰਟ ਵੱਲੋਂ ਹੁਕਮ ਹੋਈ ਸੀ, ਮਤਲਬ ਕਿ ਆਪਣੇ ਡਿਪਾਰਟਮੈਂਟ ਨੂੰ ਹੁਕਮ ਹੋਈ ਸੀ ਕਿ ਜਿਹੜੀ ਇਹ ਦਾਲਮ ਦੀ ਜਿਹੜੀ ਤੁਸੀਂ ਪੜਤਾਲ ਮੁਕੰਮਲ ਕਰੋ। ਮੈਨੂੰ ਆਪਣੇ ਕਾਰਜਕਾਰੀ ਇੰਜੀਨੀਅਰ ਸਾਹਿਬ ਦੇ ਹੁਕਮ ਹੋਏ, ਏਡੀਸੀ ਡੀ ਸਾਹਿਬ ਦੇ ਹੁਕਮ ਹੋਏ ਆ ਕਿ ਆਪਾਂ ਜਿਹੜੀ ਪਿੰਡ ਦੀ ਪੜਤਾਲ ਹੈ ਜਲਦ ਤੋਂ ਜਲਦ ਮੁਕੰਮਲ ਕਰਨੀ ਹੈ। ਇਸ ਲਈ ਮੈਂ ਆਪਣੀ ਪੂਰੀ ਟੈਕਨੀਕਲ ਟੀਮ ਲੈ ਕੇ ਇੱਥੇ ਹਾਜ਼ਰ ਹੋਇਆ।
ਕਿਹੜੀ ਕਿਹੜੀ ਜਗ੍ਹਾ ਦਾ ਇੱਥੇ ਕਰੋ?
ਇਹ ਹਾਈ ਉਹ ਸਰਪੰਚ ਸਾਹਿਬ ਦੱਸਣਗੇ। ਸਰਪੰਚ ਜਿਹੜੀ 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 ਜਗ੍ਹਾ ਸਰਪੰਚ ਨੇ ਵਿਕਾਸ ਕਾਰਜ ਕਰਾਏ ਨੇ, ਜਿਹੜੇ ਜਿਹੜੇ ਕਾਰਜ ਜਿਹਦੇ ਨਾਲ ਦੇ ਸ਼ਿਕਾਇਤਕਰਤਾ ਸਹਿਮਤ ਹੈਗੇ ਨੇ, ਉਹ ਆਪਾਂ ਮੰਨ ਰਹੇ ਹਾਂ।
ਸ਼ਿਕਾਇਤਕਰਤਾ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ?
ਨਹੀਂ, ਉਹਨਾਂ ਨੇ ਇਹੀ, ਉਹਨਾਂ ਦੇ ਮੇਨ ਸ਼ਿਕਾਇਤ ਇਹੀ ਸੀ ਪਿੰਡ 'ਚ ਗਬਨ ਹੋਇਆ।
ਲੱਗਦਾ ਕੋਈ ਤੁਹਾਨੂੰ?
ਨਹੀਂ, ਅੱਜ ਤਾਂ ਅੰਡਰ ਇਨਵੈਸਟੀਗੇਸ਼ਨ ਹੈ, ਜਦ ਤੱਕ ਪੜਤਾਲ ਦੀ ਪੂਰੀ ਇਨਕੁਆਇਰੀ ਫਾਈਨਲ ਨਹੀਂ ਹੁੰਦੀ, ਆਪਾਂ ਅੱਜ ਤੱਕ ਕੁਝ ਨਹੀਂ ਕਹਿ ਸਕਦੇ ਇਸ
ਠੀਕ ਹੈ, thank you. ਬੜੇ ਵੱਡੇ ਲੱਗ ਗਏ।
ਆਰੋਪ ਲਾਉਣ ਦੀ ਕੋਈ ਗੱਲ ਨਹੀਂ, ਪਿੰਡ ਦੇ ਕਿਸੇ ਆਮ ਬੰਦੇ ਜਿਹਦੇ ਮਰਜ਼ੀ ਘਰ ਜਾ ਕੇ ਪੁੱਛ ਲਓ ਵੀ 5 ਸਾਲ ਸਰਪੰਚ ਨੇ ਰਾਤ ਦੇ 12 ਵਜੇ ਬੱਚੇ ਨੇ ਆਵਾਜ਼ ਮਾਰੀ ਜੀ, ਨਹੀਂ ਉਹਨਾਂ ਦੇ ਘਰ ਗਿਆ, ਫਿਰ ਦੱਸੋ।
ਆਰੋਪ ਲੱਗੇ ਨੇ ਕਿ 1.5 ਕਰੋੜ ਦੇ ਕਰੀਬ ਕਰੀਬ ਜਿਹੜਾ ਘਪਲਾ ਕੀਤਾ।
ਸਾਰਾ ਆਰੋਪ ਲੱਗੇ ਨੇ ਤੇ ਫੀਤਾ ਵੱਜ ਚੱਲਿਆ, ਤੁਹਾਡੇ ਸਾਹਮਣੇ ਆ ਜਾਣਾ ਜੋ ਵੀ ਹੈਗਾ। ਹਾਂ, ਬਾਕੀ ਤੁਸੀਂ ਪਲੇ ਗਰਾਊਂਡ ਜਾਓ, 17 ਸਾਲਾਂ ਬਾਅਦ ਪਹਿਲੀ ਵਾਰੀ ਪਲੇ ਗਰਾਊਂਡ ਬਣੀ ਆ। 17 ਸਾਲਾਂ 'ਚ ਤਿੰਨ ਮੜੀਆਂ ਇੱਕਦਮ ਪਹਿਲੀ ਵਾਰੀ ਬਾਜਵਾ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਦੀ ਦੇਣ ਦੀ ਬਦੌਲਤ ਬਣੀਆਂ ਨੇ।
ਪਿੰਡ ਦੇ ਮੜੀਆਂ ਤਿੰਨ ਦਿਨ ਬਣ ਗਈਆਂ।
ਸਰ, ਉਹ ਮੈਂ ਨਹੀਂ ਕਹਿ ਸਕਦਾ ਜੀ, ਧਰਮ ਇੱਕ ਕਬਰਸਤਾਨ ਵੀ ਹੈ ਜੀ ਇੱਥੇ, ਉਹ ਪੁਰਾਣਾ ਜੋ ਤੁਰਿਆ ਆਉਣ ਡਿਆ ਉਹਦੇ ਹਿਸਾਬ ਨਾਲ। Thank you ਜੀ।